ਮੈਂ ਸ਼ੁਰੂ ਤੋਂ ਹੀ ਇੱਦਾਂ ਸੋਚਿਆ ਹੈ ਕਿ ਮੈਂ ਉਹ ਕਰਨਾ ਚਾਹਾਂ ਜੋ ਮੇਰੇ ਫਾਦਰ ਸਾਹਿਬ ਨੂੰ ਮੇਰੇ 'ਤੇ ਮਾਣ ਹੋਵੇ। ਤੇ ਜੇ ਪਾਪਾ ਮੇਰੇ ਹਵਲਦਾਰ ਰਿਟਾਇਰ ਹੋ ਸਕਦੇ ਆ ਤਾਂ ਮੈਂ ਅਫਸਰ ਕਿਉਂ ਨਹੀਂ ਬਣ ਸਕਦਾ? ਕਿ ਜਿੱਥੋਂ ਇਹਨਾਂ ਨੇ ਆਪਣੀ ਡਿਊਟੀ ਛੱਡੀ ਹੈ, ਮੈਂ ਉਸ ਤੋਂ 2 ਰੈਂਕ ਅਪ ਜਾ ਕੇ ਡਿਊਟੀ ਜੁਆਇਨ ਕਰਾਂਗਾ ਅਤੇ ਆਪਣੇ ਫਾਦਰ ਸਾਹਿਬ ਦਾ ਨਾਮ ਰੋਸ਼ਨ ਕਰਾਂਗਾ, ਆਪਣੇ ਪਿੰਡ ਦਾ ਨਾਮ ਰੋਸ਼ਨ ਕਰਾਂਗਾ।
ਬਹੁਤ ਹੀ ਜ਼ਿਆਦਾ ਖੁਸ਼ੀ ਹੈ, ਸ਼ਬਦ ਮੈਂ ਬਿਆਨ ਕਰਨ ਲਫ਼ਜ਼ ਨਹੀਂ ਮਿਲ ਰਹੇ।
ਕਿ ਇਹ ਸਫ਼ਰ ਇੰਨਾ ਜ਼ਿਆਦਾ ਵੀ ਸਮੂਥ ਨਹੀਂ ਸੀ, ਇੰਨਾ ਜ਼ਿਆਦਾ ਵੀ ਸੌਖਾ ਨਹੀਂ ਸੀ। ਔਂਕੜਾਂ ਰਸਤੇ ਸਾਡੇ ਬਹੁਤ ਆਈਆਂ, ਪਰਿਵਾਰ 'ਚ ਆਈਆਂ। ਫਾਦਰ ਸਾਹਿਬ ਮੈਨੂੰ ਯਾਦ ਹੈ ਟ੍ਰੇਨ ਫੜ ਕੇ ਰਾਤੋਂ ਰਾਤ ਆਉਂਦੇ ਸੀ ਇੱਕ ਦਿਨ ਵਾਸਤੇ। ਵੈਸੇ ਐਤਵਾਰ ਨੂੰ ਮੇਲ ਮਿਲਾਪ ਹੁੰਦਾ ਸੀ, ਉਸ ਤੋਂ ਬਾਅਦ ਫਿਰ 3-4 ਮਹੀਨੇ ਬਾਅਦ ਜਾ ਕੇ ਕਿਤੇ ਮੌਕਾ ਮਿਲਦਾ ਸੀ ਆਪਣੇ ਫਾਦਰ ਸਾਹਿਬ ਨੂੰ ਮਿਲਣ ਦਾ। ਮੈਂ ਆਈਲੈਟਸ ਕਰ ਲਈ ਸੀ ਜੀ, ਮੇਰੇ 8 ਬੈਂਡ ਵੀ ਆ ਗਏ ਸੀ। ਮੈਂ ਵਧੀਆ ਆਪਣਾ ਤਿਆਰੀ ਖਿੱਚ ਲਈ ਸੀ ਕਿ ਮੈਂ ਬਾਹਰ ਜਾਣਾ ਹੈ। ਐਮਬੈਸੀ ਤੋਂ ਬਾਅਦ ਸਾਡਾ ਮੇਰਾ ਮਨ ਬਦਲਿਆ, ਮੈਂ ਕਿਹਾ ਪਾਪਾ ਮੈਂ ਬਾਹਰ ਨਹੀਂ ਜਾਣਾ। ਫਾਦਰ ਸਾਹਿਬ ਨੇ ਵੀ ਇੱਕ ਵਾਰੀ ਨਹੀਂ ਪੁੱਛਿਆ ਕਿ ਬੇਟਾ ਕਿਉਂ ਮਨ ਚੇਂਜ ਹੋ ਗਿਆ। ਦਰਬਾਰ ਸਾਹਿਬ ਗਏ, ਅਰਦਾਸ ਕੀਤੀ ਹੈ, ਆ ਕੇ ਫਾਈਲ ਵਾਪਸ ਰੱਖਤੀ। ਉਸ ਤੋਂ ਬਾਅਦ ਕਦੀ ਫਾਈਲ ਨਹੀਂ ਖੁੱਲ੍ਹੀ।
ਜੌਬ ਲੱਗੇ ਪਰ ਧਿਆਨ ਆਰਮੀ ਵੱਲ ਰਿਹਾ।
ਹਾਂਜੀ, ਜੋਬ ਵਧੀਆ ਪੈਕੇਜ 'ਤੇ ਲੱਗ ਗਈ ਸੀ। ਉਦੋਂ ਵੀ ਮੇਰੀ ਮਹੀਨੇ ਦੀ ਆਮਦਨ ਕੁਛ 1.5 ਲੱਖ ਸੀ, ਬਟ ਫਿਰ ਵੀ ਮੇਰਾ ਧਿਆਨ ਸੀਗਾ ਕਿ ਨਹੀਂ, ਜਿਹੜਾ ਲਕਸ਼ ਸੋਚ ਕੇ ਆਇਆ ਵਾਂ ਉਹ ਸ਼ਾਂਤੀ ਹਜੇ ਨਹੀਂ ਮਿਲੀ। ਤਾਂ ਜਿੱਦਾਂ ਹੀ ਮੈਂ ਚੌਥੇ ਸਾਲ ਆਪਣੀ ਡਿਗਰੀ ਦੇ ਚੌਥੇ ਸਾਲ ਮੈਂ ਐਲੀਜੀਬਲ ਹੋਇਆ ਉਹਦੇ ਵਾਸਤੇ, ਮੈਂ ਇੰਟਰਵਿਊ ਦੇ ਕੇ, ਪਹਿਲੀ ਹੀ ਇੰਟਰਵਿਊ ਸੀਗੀ, ਵਾਹਿਗੁਰੂ ਨੇ ਚੜ੍ਹਦੀ ਕਲਾ ਰੱਖੀ, ਪਹਿਲੀ ਹੀ ਇੰਟਰਵਿਊ ਸੀਗੀ, ਮੈਂ ਆਪਣੇ ਟਾਈਮ 'ਚ ਕਲੀਅਰ ਕੀਤਾ ਸੀ ਅਤੇ SSB clear ਕਰਕੇ ਮੇਰਾ ਨਾਮ ਮੈਰਿਟ 'ਚ ਆ ਗਿਆ।
PTC news ਦੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਮਨਿੰਦਰ ਸਿੰਘ ਮੋਂਗਾ। ਅਸੀਂ ਇਸ ਵੇਲੇ ਮੌਜੂਦ ਹਾਂ ਅੰਮ੍ਰਿਤਸਰ ਦੇ ਹਲਕਾ ਰਾਜਾ ਸਾਂਸੀ ਦੇ ਪਿੰਡ ਮਾਨਾਵਾਲਾ, ਜਿੱਥੇ ਕਿ ਅੱਜ ਜਸ਼ਨਾਂ ਦਾ ਮਾਹੌਲ ਹੈ। ਦਰਅਸਲ ਪਿੰਡ ਦਾ ਇੱਕ ਗੱਭਰੂ ਆਰਮੀ ਦੇ ਵਿੱਚ ਲੈਫਟੀਨੈਂਟ ਵਜੋਂ ਸਿਲੈਕਟ ਹੋ ਕੇ ਅੱਜ ਪਿੰਡ ਪਰਤਿਆ ਔਰ ਪਿੰਡ ਦੇ ਵਿੱਚ ਮਾਝੇ ਦਾ ਮਾਣ ਵਧਾਉਣ ਵਾਲੇ ਆਪਣੇ ਪੁੱਤਰ ਮਨਿੰਦਰਪਾਲ ਸਿੰਘ ਦੇ ਲੈਫਟੀਨੈਂਟ ਬਣ ਕੇ ਪਿੰਡ ਪਹੁੰਚਣ ਤੇ ਬੇਹੱਦ ਸ਼ਾਨਦਾਰ ਸਵਾਗਤ ਕੀਤਾ ਜਾ ਰਿਹਾ ਹੈ। ਇੱਕ ਟਰੈਕਟਰ ਦਾ ਮਾਰਚ ਕੱਢਿਆ ਜਾ ਰਿਹਾ ਹੈ, ਸਜਾਵਟ ਕੀਤੀ ਗਈ ਹੈ, ਢੋਲ ਢਮਾਕੇ ਦੇ ਨਾਲ ਪਿੰਡ ਦੇ ਪੁੱਤ ਦਾ ਸ਼ਾਨਦਾਰ ਸਵਾਗਤ ਕੀਤਾ ਜਾ ਰਿਹਾ ਹੈ। ਤੋ ਇਹ ਤਸਵੀਰਾਂ ਅੰਮ੍ਰਿਤਸਰ ਦੇ ਹਲਕਾ ਰਾਜਾ ਸਾਂਸੀ ਦੇ ਪਿੰਡ ਮਾਨਾਵਾਲਾ ਦੀਆਂ ਨੇ, ਜਿੱਥੋਂ ਦਾ ਜੰਮਪਲ ਮਨਿੰਦਰਪਾਲ ਸਿੰਘ। ਔਰ ਖਾਸ ਗੱਲ, ਮਨਿੰਦਰਪਾਲ ਸਿੰਘ ਦਾ ਪਿਤਾ ਆਰਮੀ ਦੇ ਵਿੱਚ ਬਤੌਰ ਫੌਜੀ ਸੇਵਾ ਕਰਕੇ ਰਿਟਾਇਰ ਹੋ ਚੁੱਕਿਆ ਹੈ। ਤੋ ਪਿਓ ਦਾ ਸੁਪਨਾ ਸੀ ਕਿ ਉਸ ਦਾ ਪੁੱਤ ਫੌਜ ਵਿੱਚ ਅਫਸਰ ਬਣੇ, ਤੋ ਅੱਜ ਉਹ ਸੁਪਨਾ ਸਾਕਾਰ ਹੋਇਆ ਔਰ ਪਿੰਡ ਦਾ ਇਹ ਗੱਭਰੂ ਮਨਿੰਦਰਪਾਲ ਸਿੰਘ ਆਪਣੀ ਬਤੌਰ ਲੈਫਟੀਨੈਂਟ ਵਜੋਂ ਚੋਣ ਹੋਣ ਤੋਂ ਬਾਅਦ ਪਹਿਲੀ ਵਾਰ ਪਿੰਡ ਪਰਤਿਆ, ਜਿੱਥੇ ਅੱਜ ਇੱਕ ਸ਼ਾਨਦਾਰ ਸਵਾਗਤ ਕੀਤਾ ਜਾ ਰਿਹਾ ਹੈ।
ਸਭ ਤੋਂ ਪਹਿਲਾਂ ਏਅਰਪੋਰਟ ਪਹੁੰਚਣ ਤੇ ਫੁੱਲਾਂ ਦੀ ਵਰਖਾ ਕੀਤੀ ਗਈ, ਫੁੱਲਾਂ ਦੇ ਸਿਹਰੇ ਪਾਏ ਗਏ, ਸਲਾਮੀ ਦਿੱਤੀ ਗਈ ਮਨਿੰਦਰਪਾਲ ਸਿੰਘ, ਲੈਫਟੀਨੈਂਟ ਮਨਿੰਦਰਪਾਲ ਸਿੰਘ ਨੂੰ। ਔਰ ਅੱਜ ਪਿੰਡ ਪਹੁੰਚਣ ਤੇ ਜਸ਼ਨ ਵਾਲਾ ਮਾਹੌਲ ਇਸ ਵੇਲੇ ਪਿੰਡ ਦੇ ਵਿੱਚ ਨਜ਼ਰ ਆ ਰਿਹਾ ਹੈ। ਪਹਿਲਾਂ ਗੱਲ ਕਰਾਂਗੇ ਲੈਫਟੀਨੈਂਟ ਮਨਿੰਦਰਪਾਲ ਸਿੰਘ ਦੇ ਨਾਲ। ਮਨਿੰਦਰਪਾਲ ਸਿੰਘ ਜੀ, ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
ਬਹੁਤ ਧੰਨਵਾਦ, ਧੰਨਵਾਦ।
ਇਹ ਸਫ਼ਰ ਕਿਸ ਤਰ੍ਹਾਂ ਰਿਹਾ, ਕਿਸ ਤਰ੍ਹਾਂ ਇੱਥੇ ਤੱਕ ਪਹੁੰਚਣਾ, ਕਿੰਨੀ ਕੁ ਮੁਸ਼ਕਲਾਂ ਭਰਾ ਰਿਹਾ ਸਫ਼ਰ?
ਜੀ ਵੇਖੋ, ਮੈਂ ਸ਼ੁਰੂ ਤੋਂ ਹੀ ਮੇਰਾ ਆਪਣੇ ਫਾਦਰ ਸਾਹਿਬ ਨੂੰ ਦੇਖ ਕੇ ਮੈਂ ਬਹੁਤ ਇੰਸਪਾਇਰ ਹੋਇਆ ਕਿ ਫਾਦਰ ਸਾਹਿਬ ਪੜ੍ਹਾਈ 'ਚ ਬਹੁਤ ਚੰਗੇ ਸੀ, ਬਟ ਉਸ ਸਮੇਂ ਇੰਨੀ ਐਜੂਕੇਸ਼ਨ ਨਹੀਂ ਸੀ, ਇੰਨਾ ਅਵੇਅਰਨੈਸ ਨਹੀਂ ਸੀ ਕਿ ਇੰਨੀ ਵਧੀਆ ਪੜ੍ਹਾਈ ਵਾਲਾ ਬੰਦਾ ਐਨਡੀਏ ਦਾ ਪੇਪਰ ਦੇ ਕੇ ਆਰਮੀ ਜਾ ਸਕਦਾ, ਅਫਸਰ ਬਣ ਸਕਦਾ। ਇਹਨਾਂ ਨੇ ਸੋਚਿਆ ਕਿ ਘਰ ਦੇ ਹਾਲਾਤ ਸਹੀ ਨਹੀਂ ਨੇ, ਤਾਂ ਬਸ ਇੱਕ ਸੋਲਜਰ ਲੈਵਲ 'ਤੇ ਇਹਨਾਂ ਨੇ ਆਪਣੀ ਭਰਤੀ ਦੇ ਕੇ ਤਾਂ ਫੌਜ 'ਚ ਹੋ ਗਏ। ਜਦੋਂ ਮੈਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਮੈਂ ਸੋਚਿਆ ਕਿ ਮੈਂ ਆਪਣੇ ਫਾਦਰ ਸਾਹਿਬ ਦੇ ਬਚਨਾਂ ਪਰ ਚੱਲ ਕੇ ਇੱਕ ਅਫਸਰ ਬਣ ਕੇ ਆਪਣੇ ਫਾਦਰ ਸਾਹਿਬ ਦਾ ਤੇ ਆਪਣੇ ਪਿੰਡ ਦਾ ਨਾਮ ਰੋਸ਼ਨ ਕਰਾਂਗਾ। ਹਾਲਾਂਕਿ ਇਹ ਸਫ਼ਰ ਇੰਨਾ ਜ਼ਿਆਦਾ ਵੀ ਸਮੂਥ ਨਹੀਂ ਸੀ, ਇੰਨਾ ਜ਼ਿਆਦਾ ਵੀ ਸੌਖਾ ਨਹੀਂ ਸੀ। ਔਂਕੜਾਂ ਰਸਤੇ ਸਾਡੇ ਬਹੁਤ ਆਈਆਂ, ਪਰਿਵਾਰ 'ਚ ਆਈਆਂ, ਪੜ੍ਹਾਈ ਲਿਖਾਈ 'ਚ ਆਈਆਂ, ਘਰੋਂ ਦੂਰ ਪੜ੍ਹਨਾ ਪਿਆ, ਪਰਿਵਾਰ ਛੱਡਣਾ ਪਿਆ, ਚਾਹੇ ਉਹ ਸਕੂਲ ਹੋਵੇ ਚਾਹੇ ਕਾਲਜ ਹੋਵੇ, ਭਾਵੇਂ ਮੇਰੀ ਟ੍ਰੇਨਿੰਗ ਹੋਵੇ।
ਕਿੱਥੇ ਰਹੀ ਸਕੂਲਿੰਗ, ਕਿੱਥੇ ਰਹੀ?
ਜੀ ਮੈਂ ਸਕੂਲਿੰਗ ਕੀਤੀ ਹੈ ਜੀ ਆਰਮੀ ਪਬਲਿਕ ਸਕੂਲ ਬਿਆਸ ਕਪੂਰਥਲਾ। ਉੱਥੇ ਮੈਂ 6ਵੀਂ ਤੋਂ ਲੈ ਕੇ 12ਵੀਂ ਤੱਕ ਹੋਸਟਲ 'ਚ ਰਿਹਾ। ਬਸ ਛੁੱਟੀਆਂ ਪੈਂਦੀਆਂ ਸੀ, ਕਦੀ ਪਾਪਾ ਨੂੰ ਛੁੱਟੀ ਮਿਲਦੀ ਸੀ ਤਾਂ ਉਹ ਨਹੀਂ ਮਿਲ ਪਾਉਂਦੇ ਸੀ, ਜਦੋਂ ਮੈਂ ਘਰੇ ਹੁੰਦਾ ਤਾਂ ਉਦੋਂ ਨਹੀਂ ਮਿਲ ਪਾਉਂਦਾ ਸੀ, ਤੇ ਬਹੁਤ ਟਾਈਮ ਮੈਚ ਕਰਕੇ, ਹਾਂਜੀ, ਮੈਚ ਕਰਕੇ ਆਉਣਾ ਪੈਂਦਾ ਸੀ।
ਕਾਫੀ ਕਾਫੀ ਸਾਲ ਇਸ ਤਰ੍ਹਾਂ ਮੇਲ ਨਹੀਂ ਹੋ ਪਾਉਂਦਾ।
ਫਾਦਰ ਸਾਹਿਬ ਮੈਨੂੰ ਯਾਦ ਹੈ ਟ੍ਰੇਨ ਫੜ ਕੇ ਰਾਤੋਂ ਰਾਤ ਆਉਂਦੇ ਸੀ ਇੱਕ ਦਿਨ ਵਾਸਤੇ। ਵੈਸੇ ਐਤਵਾਰ ਨੂੰ ਮੇਲ ਮਿਲਾਪ ਹੁੰਦਾ ਸੀ, ਉਸ ਤੋਂ ਬਾਅਦ ਫਿਰ 3-4 ਮਹੀਨੇ ਬਾਅਦ ਜਾ ਕੇ ਕਿਤੇ ਮੌਕਾ ਮਿਲਦਾ ਸੀ ਆਪਣੇ ਫਾਦਰ ਸਾਹਿਬ ਨੂੰ ਮਿਲਦਾ। ਹਾਲਾਂਕਿ ਮੇਰੇ ਪਰਿਵਾਰ ਨੇ, ਮੇਰੇ ਚਾਚਿਆਂ ਤਾਇਆਂ ਨੇ ਮੇਰੇ ਬਹੁਤ ਸਾਥ ਦਿੱਤਾ, ਮੈਨੂੰ ਪੜ੍ਹਾਇਆ ਲਿਖਾਇਆ, ਮੈਨੂੰ ਇੱਥੋਂ ਤੱਕ ਪਹੁੰਚਾਇਆ। ਮੇਰੇ ਫਾਦਰ ਸਾਹਿਬ ਡਿਊਟੀ ਹੁੰਦੇ ਸੀ, ਮੈਂ ਘਰੇ ਆ ਕੇ ਮੈਨੂੰ ਕਦੀ ਵੀ ਇਹ ਮਹਿਸੂਸ ਨਹੀਂ ਹੋਇਆ ਕਿ ਮੈਂ ਕਦੀ ਫਾਦਰ ਸਾਹਿਬ ਨਹੀਂ ਨੇ ਜਾਂ ਮਦਰ। ਮੇਰੇ ਮਦਰ ਨਿੱਕੇ ਹੁੰਦਿਆਂ ਹੀ ਮਤਲਬ ਉਹਨਾਂ ਦਾ ਦੇਹਾਂਤ ਹੋ ਗਿਆ ਸੀ ਜਦੋਂ ਮੈਂ 7 ਸਾਲ ਦਾ ਸੀ, ਪਰ ਮੈਨੂੰ ਕਦੀ ਵੀ ਮੇਰੇ ਮਦਰ ਦੀ, ਮੇਰੇ ਮਾਤਾ ਦੀ ਮੈਨੂੰ ਕਮੀ ਮਹਿਸੂਸ ਹੋਣ ਨਹੀਂ ਦਿੱਤੀ।
ਲੱਗਦਾ ਕਿ ਅੱਜ ਮਾਂ ਹੁੰਦੀ ਤੇ ਬਹੁਤ ਖੁਸ਼ ਹੋਣਾ,
ਬਹੁਤ ਖੁਸ਼ ਹੋਣਾ ਸੀ ਮੈਂ, ਮੇਰੇ ਨਾਲ ਖੜ੍ਹੇ ਹੁੰਦੇ ਅੱਜ। ਮੇਰੇ ਫਾਦਰ ਸਾਹਿਬ ਨੇ, ਨਿੱਕੀ ਭੈਣ ਹੈ, ਚਾਚੀਆਂ ਖੜ੍ਹੀਆਂ ਨਾਲ ਖੜ੍ਹੀਆਂ ਨੇ, ਮਾਮੀਆਂ ਚਾਈਆਂ ਦੂਰੋਂ ਦੂਰੋਂ ਆਈਆਂ ਨੇ, ਮੈਂ ਬਹੁਤ ਖੁਸ਼ ਹਾਂ। ਬਟ ਹਾਲਾਂਕਿ ਇੱਕ ਖੁਸ਼ੀ ਦਾ ਫੈਕਟਰ ਇੱਕ ਹੋਰ ਜੁੜ ਜਾਂਦਾ ਹੈ ਜੇ ਮਾਤਾ ਮੇਰੇ ਨਾਲ ਖੜ੍ਹੇ ਹੁੰਦੇ ਤਾਂ।
ਮਾਂ ਦੀ ਖੁਸ਼ੀ ਅੱਜ ਹੋਰ ਹੀ ਹੋਣੀ ਸੀ। ਇਹ ਮਨਿੰਦਰਪਾਲ ਸਿੰਘ ਵਾਸਤੇ ਇਹ ਅਚੀਵਮੈਂਟ ਕੀ ਮਾਇਨੇ ਰੱਖਦੀ?
ਜੀ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਮੈਂ ਸ਼ੁਰੂ ਤੋਂ ਹੀ ਇੱਦਾਂ ਸੋਚਿਆ ਹੈ ਕਿ ਮੈਂ ਉਹ ਕਰਨਾ ਚਾਹਾਂ ਜੋ ਮੇਰੇ ਫਾਦਰ ਸਾਹਿਬ ਨੂੰ ਮੇਰੇ 'ਤੇ ਮਾਣ ਹੋਵੇ, ਗਰਵ ਹੋਵੇ, ਪ੍ਰਾਊਡ ਹੋਣ। ਤਾਂ ਮੈਨੂੰ ਜਦੋਂ 12ਵੀਂ ਤੋਂ ਬਾਅਦ ਮੈਂ ਅਟੈਂਪਟ ਦਿੱਤੇ, ਐਨਡੀਏ ਦੇ ਅਟੈਂਪਟ ਦਿੱਤੇ, ਮੈਂ ਇੰਟਰਵਿਊ ਵਾਸਤੇ ਗਿਆ, ਪਰ ਹਾਲਾਂਕਿ 12ਵੀਂ ਤੋਂ ਬਾਅਦ ਮੈਂ ਨਹੀਂ ਕਰ ਸਕਿਆ। ਪੇਪਰ ਮੇਰਾ 12ਵੀਂ ਤੋਂ ਬਾਅਦ ਕਲੀਅਰ ਨਹੀਂ ਹੋ ਸਕਿਆ। ਮੈਨੂੰ ਉਹਨਾਂ ਨੇ ਕਿਹਾ ਕਿ ਮੇਰੇ ਨਾਲ ਦੇ ਜਿਹੜੇ ਮੇਰੇ ਸਾਥੀ ਨੇ, ਜਿਹਨਾਂ ਮੈंने 12ਵੀਂ ਨਾਲ ਪੜ੍ਹਾਈ ਕੀਤੀ ਹੈ, ਉਹ ਸਭ ਬਾਹਰ ਤੁਰ ਗਏ, ਅੱਜ ਕੈਨੇਡਾ ਸੈਟਲ ਨੇ, ਵਧੀਆ ਕਮਾ ਖਾ ਰਹੇ ਨੇ, ਪਰ ਹਾਲਾਂਕਿ ਪਰਿਵਾਰ ਤੋਂ ਦੂਰ ਹੀ ਨੇ। ਤਾਂ ਮੈਂ ਆਈਲੈਟਸ ਕਰਨ ਤੋਂ ਬਾਅਦ ਵੀ ਮੈਂ ਇਹ ਕਿਹਾ ਕਿ ਮੈਂ ਪਾਪਾ ਮੈਂ ਨਹੀਂ ਜਾਣਾ।
ਅੱਛਾ, ਇੱਕ ਵਾਰੀ ਮਨ ਬਣ ਗਿਆ ਸੀ ਕਿ ਬਾਹਰ ਦਾ ਰੁੱਖ ਕਰੀਏ,
ਮੈਂ ਆਈਲੈਟਸ ਕਰ ਲਈ ਸੀ ਜੀ, ਮੇਰੇ 8 ਬੈਂਡ ਵੀ ਆ ਗਏ ਸੀ, ਮੈਂ ਵਧੀਆ ਆਪਣਾ ਤਿਆਰੀ ਖਿੱਚ ਲਈ ਸੀ ਕਿ ਮੈਂ ਬਾਹਰ ਜਾਣਾ ਹੈ। ਫਿਰ ਪਤਾ ਨਹੀਂ ਇੱਕ ਵਾਰੀ ਆਪਾਂ ਇੱਦਾਂ ਹੀ ਜਾ ਰਹੇ ਸੀ ਐਮਬੈਸੀ ਤੋਂ ਬਾਹਰ, ਮੇਰਾ ਮਨ ਬਦਲਿਆ, ਮੈਂ ਕਿਹਾ ਪਾਪਾ ਮੈਂ ਬਾਹਰ ਨਹੀਂ ਜਾਣਾ।
ਫਿਰ ਮੂਡ ਕਿਵੇਂ ਚੇਂਜ ਹੋ ਗਿਆ?
ਫਾਦਰ ਸਾਹਿਬ ਨੇ ਵੀ ਇੱਕ ਵਾਰੀ ਨਹੀਂ ਪੁੱਛਿਆ ਕਿ ਬੇਟਾ ਕਿਉਂ ਮਨ ਚੇਂਜ ਹੋ ਗਿਆ। ਦਰਬਾਰ ਸਾਹਿਬ ਗਏ, ਅਰਦਾਸ ਕੀਤੀ ਹੈ, ਆ ਕੇ ਫਾਈਲ ਵਾਪਸ ਰੱਖਤੀ, ਉਸ ਤੋਂ ਬਾਅਦ ਕਦੀ ਫਾਈਲ ਨਹੀਂ ਖੁੱਲ੍ਹੀ।
ਅੱਛਾ, ਫਸਟ ਅਟੈਂਪਟ ਫੇਲ ਹੋ ਗਈ ਸੀ ਐਨਡੀਏ ਦੀ,
ਹਾਂਜੀ, ਮੈਂ ਪਹਿਲਾਂ ਅਟੈਂਪਟ ਦਿੱਤਾ ਸੀ, ਇੰਟਰਵਿਊ ਮੇਰੀ ਨਹੀਂ ਕਲੀਅਰ ਨਹੀਂ ਹੋਈ ਸੀਗੀ।
ਫਿਰ ਉਸ ਤੋਂ ਬਾਅਦ
ਉਸ ਤੋਂ ਬਾਅਦ ਫਿਰ ਮੇਰੇ ਉਮਰ ਦੇ ਹਿਸਾਬ ਨਾਲ ਮੇਰਾ ਐਨਡੀਏ ਦਾ ਚਾਂਸ ਨਹੀਂ ਬਣਿਆ। ਤਾਂ ਮੈਂ ਸੋਚਿਆ ਕਿ ਮੈਂ ਡਿਗਰੀ ਕਰਨ ਤੋਂ ਬਾਅਦ ਸੀਡੀਐਸ ਵਾਸਤੇ ਅਪਲਾਈ ਕਰੂੰਗਾ, ਕਿਉਂਕਿ ਜਦੋਂ ਤੁਸੀਂ ਡਿਗਰੀ ਕਰ ਲੈਂਦੇ ਹੋ ਤਾਂ ਸੀਡੀਐਸ ਦੇ ਚਾਂਸ ਖੁੱਲ੍ਹ ਜਾਂਦੇ ਨੇ।
ਡਿਗਰੀ ਕਰਨ ਤੋਂ ਬਾਅਦ ਮੈਨੂੰ ਇਹਨਾਂ ਨੇ ਚੰਡੀਗੜ੍ਹ ਪੜ੍ਹਾਇਆ ਆਪਣੀ ਮਿਹਨਤ ਕਰਕੇ। ਹਾਲਾਂਕਿ ਰਿਟਾਇਰ ਸੀ, ਪੈਸਿਆਂ ਦੀ ਕਮੀ ਸੀ, ਫਿਰ ਵੀ ਇਹਨਾਂ ਨੇ ਮੈਨੂੰ ਚੰਡੀਗੜ੍ਹ ਪੜ੍ਹਾਇਆ। ਕਦੀ ਵੀ ਪੈਸੇ ਦੀ ਮੈਨੂੰ ਕਮੀ ਨਹੀਂ ਆਉਣ ਦਿੱਤੀ, ਕਦੀ ਪਰਿਵਾਰ 'ਚੋਂ ਮੈਨੂੰ ਕਿਸੇ ਨਰਮੀ ਦੀ ਕਮੀ ਨਹੀਂ ਆਉਣ ਦਿੱਤੀ। ਹਮੇਸ਼ਾ ਸੁੱਖ ਸ਼ਾਂਤੀ ਨਾਲ ਮੈਨੂੰ ਪੜ੍ਹਾਇਆ। ਪਰਿਵਾਰ ਵਿੱਚ ਜੋ ਵੀ ਚੱਲਦਾ ਰਿਹਾ, ਹਾਂਜੀ, ਮੈਨੂੰ ਨਹੀਂ ਪਤਾ ਲੱਗਦਾ ਰਿਹਾ ਕਿ ਪਰਿਵਾਰ 'ਚ ਕੁਛ ਚੱਲ ਰਿਹਾ ਹੈ, ਪੈਸੇ ਦੀ ਘਾਟ ਹੈ।
ਹਰ ਪੱਖੋਂ ਪੂਰਾ ਸਹਿਯੋਗ ਰਿਹਾ।
ਮੈਨੂੰ ਕਦੀ ਕਿਸੇ ਦੀ ਕਮੀ ਨਹੀਂ ਦਿੱਤੀ। ਮੇਰੇ ਤੀਜੇ ਸਾਲ 'ਚ ਹਾਲਾਂਕਿ ਮੈਂ ਬੰਗਲੌਰ 'ਚ ਕੰਮ ਕਰਦਾ ਰਿਹਾ, ਮੇਰਾ ਵਧੀਆ ਪੈਕੇਜ 'ਤੇ ਜੋਬ ਲੱਗ ਗਈ ਸੀ, ਪਰ ਜਿੱਦਾਂ ਹੀ ਮੈਂ ਆਪਣੇ ਆਰਮੀ ਵਾਸਤੇ ਮੈਂ ਬੀਟੈਕ ਕੀਤੀ ਇਲੈਕਟ੍ਰੋਨਿਕਸ ਐਂਡ ਕਮਿਊਨੀਕੇਸ਼ਨ 'ਚ ਚੰਡੀਗੜ੍ਹ ਯੂਨੀਵਰਸਿਟੀ ਤੋਂ।
ਕੁਆਲੀਫਿਕੇਸ਼ਨ ਕੀ ਰਹੀ ਤੁਹਾਡੀ ਫਿਰ?
ਜਿੱਦਾਂ ਹੀ ਮੈਂ ਉੱਥੇ ਬੈਂਗਲੌਰ ਕੀਤੀ,
ਜੌਬ ਲੱਗ ਗਏ ਪਰ ਧਿਆਨ ਆਰਮੀ ਵੱਲ ਰਿਹਾ।
ਹਾਂਜੀ, ਜੋਬ ਵਧੀਆ ਪੈਕੇਜ 'ਤੇ ਲੱਗ ਗਈ ਸੀ। ਉਦੋਂ ਵੀ ਮੇਰੀ ਮਹੀਨੇ ਦੀ ਆਮਦਨ ਕੁਛ 1-1.5 ਲੱਖ ਸੀ, ਬਟ ਫਿਰ ਵੀ ਮੇਰਾ ਧਿਆਨ ਸੀਗਾ ਕਿ ਨਹੀਂ, ਜਿਹੜਾ ਲਕਸ਼ ਸੋਚ ਕੇ ਆਇਆ ਵਾਂ ਉਹ ਸ਼ਾਂਤੀ ਹਜੇ ਨਹੀਂ ਮਿਲੀ। ਤਾਂ ਜਿੱਦਾਂ ਹੀ ਮੈਂ ਚੌਥੇ ਸਾਲ ਆਪਣੀ ਡਿਗਰੀ ਦੇ ਚੌਥੇ ਸਾਲ ਮੈਂ ਐਲੀਜੀਬਲ ਹੋਇਆ ਉਹਦੇ ਵਾਸਤੇ, ਮੈਂ ਇੰਟਰਵਿਊ ਦੇ ਕੇ, ਪਹਿਲੀ ਹੀ ਇੰਟਰਵਿਊ ਸੀਗੀ, ਵਾਹਿਗੁਰੂ ਨੇ ਚੜ੍ਹਦੀ ਕਲਾ ਰੱਖੀ, ਪਹਿਲੀ ਹੀ ਇੰਟਰਵਿਊ ਸੀਗੀ, ਮੈਂ ਆਪਣੇ ਟਾਈਮ 'ਚ ਕਲੀਅਰ ਕੀਤਾ ਸੀ ਅਤੇ SSB clear ਕਰਕੇ ਮੇਰਾ ਨਾਮ ਮੈਰਿਟ 'ਚ ਆ ਗਿਆ।
ਬਤੌਰ ਬੀਟੈਕ ਗ੍ਰੈਜੂਏਟ ਲੱਖ 1.5 ਲੱਖ ਦੀ ਸੈਲਰੀ ਛੱਡ ਕੇ ਪਹਿਲ ਦਿੱਤੀ ਦੇਸ਼ ਸੇਵਾ ਨੂੰ, ਐਡਾ ਜਜ਼ਬਾ ਕਿਵੇਂ ਆਇਆ?
ਦੇਖੋ ਜੀ, ਮੈਂ ਹਮੇਸ਼ਾ ਆਪਣੇ ਫਾਦਰ ਸਾਹਿਬ ਦੇ ਜਿੰਨੀਆਂ ਫੋਟੋਆਂ ਪੁਰਾਣੀਆਂ, ਜਿੰਨੇ ਮੈਡਲ ਨੇ ਤਗਮੇ ਪਾਪਾ ਨੂੰ ਮਿਲੇ ਨੇ, ਜਿੰਨੀ ਬਹਾਦਰੀ ਨਾਲ ਬਣੇ, ਪਾਪਾ ਪੈਰਾ ਕਮਾਂਡੋ ਰਹੇ ਨੇ। ਪੈਰਾ ਕਮਾਂਡੋ ਬਣਨਾ ਇੰਨਾ ਸੌਖਾ ਕੰਮ ਨਹੀਂ ਹੈ। ਅੱਜ ਪਾਪਾ ਦੇ ਜਿੰਨੇ ਵੀ ਸਾਥੀ ਨਾਲ ਆਏ ਨੇ ਪੈਰਾ ਕਮਾਂਡੋ, ਉਹਨਾਂ ਨੂੰ ਪਤਾ ਹੈ। ਮੈਂ ਹਮੇਸ਼ਾ ਆਪਣੇ ਪਾਪਾ ਤੋਂ ਇੰਸਪਾਇਰ ਹੋਇਆ ਵਾਂ ਕਿ ਅੱਜ ਜੇ ਪਾਪਾ ਮੇਰੇ ਇਸ ਦੇਸ਼ ਵਾਸਤੇ ਸੇਵਾ ਕਰ ਸਕਦੇ ਆ ਤਾਂ ਮੈਂ ਕਿਉਂ ਨਹੀਂ ਕਰ ਸਕਦਾ, ਤੇ ਜੇ ਪਾਪਾ ਮੇਰੇ ਹਵਲਦਾਰ ਰਿਟਾਇਰ ਹੋ ਸਕਦੇ ਆ ਤਾਂ ਮੈਂ ਅਫਸਰ ਕਿਉਂ ਨਹੀਂ ਬਣ ਸਕਦਾ। ਕਿ ਜਿੱਥੋਂ ਇਹਨਾਂ ਨੇ ਆਪਣੀ ਡਿਊਟੀ ਛੱਡੀ ਹੈ, ਮੈਂ ਉਸ ਤੋਂ 2 ਰੈਂਕ ਅਪ ਜਾ ਕੇ ਡਿਊਟੀ ਜੁਆਇਨ ਕਰਾਂਗਾ ਤੇ ਆਪਣੇ ਫਾਦਰ ਸਾਹਿਬ ਦਾ ਨਾਮ ਰੋਸ਼ਨ ਕਰਾਂਗਾ, ਆਪਣੇ ਪਿੰਡ ਦਾ ਨਾਮ ਰੋਸ਼ਨ ਕਰਾਂਗਾ।
ਤੁਹਾਡੇ ਨਾਲ ਦੁਬਾਰਾ ਗੱਲ ਕਰਾਂਗੇ। ਪਹਿਲਾਂ ਪਿਤਾ ਤੀਰਥ ਸਿੰਘ ਨੂੰ ਵਧਾਈਆਂ ਜੀ ਸਭ ਤੋਂ ਪਹਿਲਾਂ ਤਾਂ।
Thank you, ਬਹੁਤ ਬਹੁਤ ਧੰਨਵਾਦ ਜੀ।
ਤੁਸੀਂ ਬਤੌਰ ਫੌਜੀ ਰਿਟਾਇਰ ਹੋਏ ਹੋ, ਦੇਸ਼ ਦੀ ਵੱਡੀ ਸੇਵਾ ਕੀਤੀ ਹੈ, ਪਰ ਅੱਜ ਤੁਹਾਡਾ ਬੇਟਾ ਤੁਹਾਡੇ ਤੋਂ 3 ਪਾਇਦਾਨ ਉੱਤੇ ਖੜਾ ਹੈ, ਇੱਕ ਉੱਚ ਰੈਂਕ ਅਫਸਰ ਦੇ ਤੌਰ ਤੇ ਸਿਲੈਕਟ ਹੋਇਆ ਹੈ, ਡਿਊਟੀ ਆਪਣੀ ਜੁਆਇਨ ਕੀਤੀ ਹੈ। ਕਿੰਨੀ ਕੁ ਖੁਸ਼ੀ ਹੈ ਪਿਤਾ ਨੂੰ?
ਬਹੁਤ ਹੀ ਜ਼ਿਆਦਾ ਖੁਸ਼ੀ ਹੈ, ਸ਼ਬਦ ਮੈਂ ਬਿਆਨ ਕਰਨ ਲਫ਼ਜ਼ ਨਹੀਂ ਮਿਲ ਰਹੇ ਕਿ ਇਸੇ ਕਹੀਂ ਉਹ ਆ ਰਹੇ ਕਿ ਉਹ ਰੈਂਕ ਦਾ ਬੱਚਾ, ਹੌਲਦਾਰ ਰੈਂਕ ਦਾ ਬੱਚਾ। ਮੈਂ ਤਾਂ ਇਹੀ ਸੋਚ ਰਿਹਾ ਸੀ ਭਰਤੀ ਵੇਲਾ ਕਲਰਕ ਹੈ, ਕਲੈਰੀਕਲ ਚਲ ਜਾਏਗਾ ਜਾਂ ਡਾਇਰੈਕਟ ਸਿਪਾਹੀ ਤਾਂ ਹੈ ਹੀ ਹੈ। ਕਦੇ ਸੋਚਿਆ ਨਹੀਂ ਵੀ ਜੇ ਲੜਕੇ ਨੇ ਆਖਿਆ ਮੈਂ ਜਾਣਾ ਤੇ ਅਫਸਰ ਬਣ ਕੇ ਹੀ ਜਾਣਾ ਹੈ। ਤੇ ਬਾਹਰ ਵਾਸਤੇ ਆ ਬੱਚੇ ਨੇ ਦੱਸਿਆ ਕਿ ਬਾਹਰ ਆਈਲੈਟ ਕਰਨ ਤੋਂ ਬਾਅਦ ਹੀ ਮਨਾ ਕੀਤਾ, ਮੈਂ ਐਕਸੈਪਟ ਕੀਤਾ, ਠੀਕ ਹੈ। ਕਹਿੰਦਾ ਪੜ੍ਹਨਾ ਹੈ, ਮੈਂ ਕਿਹਾ ਪੜ੍ਹਨਾ। ਫਿਰ ਬੱਚਾ ਕਹਿੰਦਾ ਮੈਂ ਮਹਿੰਦਰ ਕਹਿੰਦਾ ਕਿ ਮੈਂ ਚੰਡੀਗੜ੍ਹ ਪੜ੍ਹਨਾ ਹੈ, ਮੈਂ ਪੜ੍ਹਨਾ ਫਿਰ ਏ ਗ੍ਰੇਡ 'ਚ ਹੀ ਪੜ੍ਹਨਾ ਕਿ ਚੰਡੀਗੜ੍ਹ ਮੈਨੂੰ ਬਹੁਤ ਡਾਊਟ ਸੀ ਵੀ ਹੋਸਟਲ ਮਾਪੇ, ਹਰੇਕ ਮਾਪੇ ਥਿੰਕਿੰਗ ਹੁੰਦੀ ਬੱਚਾ ਹੋਸਟਲ ਜਾ ਕੇ ਬੋਰਡਡ ਜੋ ਹੈ ਮਤਲਬ ਹੋਰ ਕਮਾਂਡ ਕੰਟਰੋਲ ਦੇ ਥਰੂ ਕੁਛ ਹੋ ਸੰਗਤ ਪੈ ਸਕਦਾ ਹੈ, ਘੱਟ ਪੜ੍ਹੇਗਾ, ਉਹਨੇ ਉੱਚ ਵਿੱਦਿਆ ਹਾਸਲ ਨਹੀਂ ਕਰ ਪਾਏਗਾ। ਪਰ ਜੋ ਮੇਰਾ ਥਿੰਕਿੰਗ ਸੀ, ਮੇਰੇ ਜੋ ਮੈਂ ਕਿਹਾ ਵੀ ਮੈਨੂੰ ਅਲਫਾ ਚਾਹੀਦਾ, ਏ ਗ੍ਰੇਡ ਉੱਪਰ ਚੱਲਣਾ ਚਾਹੀਦਾ, ਯਾਨੀ ਕਿ 80 ਦੇ ਮਾਰਕਸ ਦੇ ਉੱਪਰ ਪਰਸੈਂਟ। ਮੈਨੂੰ ਉਹ ਮੇਰੇ ਬੱਚੇ ਨੇ ਜੋ ਮੇਰੇ ਗੱਲ 'ਤੇ ਖੜਾ ਉਤਰਿਆ।
ਬਿਨਾਂ ਮਾਂ ਦੇ ਬੱਚੇ ਵਾਸਤੇ ਬੜਾ ਮੁਸ਼ਕਲ ਹੈ ਸਭ।
ਹਾਂ, ਬਿਨਾਂ ਮਾਂ ਦੇ ਬੱਚੇ ਨੂੰ ਆਪੇ ਪੜ੍ਹਨਾ, ਆਪੇ ਤਿਆਰ ਕਰਨਾ ਹੋਸਟਲ 'ਚ, ਉਹ ਵੀ ਪੂਰਾ ਕੇਸਾਧਾਰੀ ਰਹਿ ਕਰਕੇ ਸਵੇਰੇ ਤਿਆਰ ਕਰਕੇ ਪੜ੍ਹਨਾ ਬਹੁਤ ਹੀ ਮੇਰੇ ਬਹੁਤ ਖੁਸ਼ੀ ਦੀ ਗੱਲ ਹੈ।
ਅੱਜ ਚਾਅ ਕਿਵੇਂ ਮਨਾਇਆ? ਪੂਰਾ ਪਿੰਡ ਇਕੱਠਾ ਹੋਇਆ, ਵਿਆਹ ਵਾਲਾ ਮਾਹੌਲ ਹੈ ਅੱਜ।
ਹਾਂ, ਪੂਰਾ ਵਿਆਹ ਵਾਲਾ ਮਾਹੌਲ ਹੈ, ਪੂਰੇ ਪਿੰਡ ਨੇ ਹੀ ਚਾਅ ਮਨਾਇਆ ਹੈ। ਬਹੁਤ ਬਹੁਤ ਧੰਨਵਾਦ ਪਿੰਡ ਦਾ, ਨਗਰ ਵਾਸੀਆਂ ਦਾ, ਮੀਡੀਆ ਖਾਸ ਕਰਕੇ। ਬਿਨਾਂ ਦੱਸੇ ਮੈਂ ਕਿਸੇ ਨੂੰ ਨਹੀਂ ਬੁਲਾਇਆ, ਮੇਰੇ ਯਾਰ ਦੋਸਤਾਂ ਸੱਜਣਾ ਮਿੱਤਰਾਂ ਨੇ ਆਪੇ ਹੀ ਮੀਡੀਆ ਵਾਲੇ ਆ ਕੇ ਲੈ ਕੇ ਆ। ਮੈਨੂੰ ਤਾਂ ਪਤਾ ਨਹੀਂ ਨਾ ਮੈਂ ਕਿਸੇ ਨੂੰ ਆਖਿਆ, ਮੈਂ ਪਿੰਡ ਦਾ ਸਧਾਰਨ ਆਦਮੀ, ਖੇਤੀਬਾੜੀ ਕਰਦਾ ਹਾਂ। ਬਹੁਤ ਬਹੁਤ ਧੰਨਵਾਦ ਆਪ ਲੋਗੋਂ ਦਾ। ਸਤਿ
ਬੇਟਾ, ਕੀ ਨਾਂ ਕੀ ਤੁਹਾਡਾ?
ਮੇਰਾ ਨਾਮ ਮਨਸੀਰਤ ਕੌਰ ਹੈ ਜੀ।
ਕੀ ਕਹਿਣਾ ਚਾਹੋਗੇ, ਅੱਜ ਬ੍ਰਦਰ ਵੱਡਾ ਵੀਰ ਜਿਹੜਾ ਹੈ, ਅਫਸਰ ਬਣ ਕੇ ਆਇਆ ਹੈ ਫੌਜ ਦਾ?
ਮੈਨੂੰ ਬੜੀ ਖੁਸ਼ੀ ਹੁੰਦੀ ਹੈ ਤੇ ਮਤਲਬ ਮੈਂ ਦੱਸ ਨਹੀਂ ਸਕਦੀ ਮੈਨੂੰ ਕਿੰਨੀ ਖੁਸ਼ੀ ਹੋ ਰਹੀ ਹੈ।
ਕਦੇ ਸੋਚਿਆ ਸੀ ਕਿ ਵੱਡਾ ਵੀਰ ਐਡਾ ਵੱਡਾ ਅਫਸਰ ਬਣੂਗਾ?
ਹਾਂਜੀ, ਜ਼ਰੂਰ ਸੋਚਿਆ ਸੀ।
ਸੋਚਿਆ ਸੀ?
ਹਾਂਜੀ।
ਬਹੁਤ ਬਹੁਤ ਵਧਾਈ ਜੀ ਤੁਹਾਨੂੰ।
ਹਾਂਜੀ,
ਮੈਂ ਉਹਦੇ ਫੋਟੋ ਵੇਖਣ ਡਿਆ ਸੀ ਸ਼ੋਭਰਾਂ ਦੀ ਤੁਹਾਡੇ ਨਾਲ, ਤੇ ਮੈਂ ਕਿਹਾ ਬਹੁਤ ਖੁਸ਼ੀ ਦੀ ਗੱਲ ਹੈ, ਬਹੁਤ ਵਧਾਈ।
ਧੰਨਵਾਦ, ਧੰਨਵਾਦ, ਧੰਨਵਾਦ,
ਆ ਫਾਦਰ ਨੇ ਜੀ ਇਹਨਾਂ ਦੇ, ਫਾਦਰ ਨੇ ਇਹਨਾਂ ਦੇ।
ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ ਸਾਹਿਬ ਬਹਾਦਰ,
ਸਤਿ ਸ਼੍ਰੀ ਅਕਾਲ ਜੀ, ਵਧਾਈਆਂ ਜੀ ਬਹੁਤ ਬਹੁਤ।
ਬਹੁਤ ਬਹੁਤ ਧੰਨਵਾਦ ਜੀ, thank you, thank you very much. ਹਾਂਜੀ
ਬਹੁਤ ਖੁਸ਼ੀ ਦੀ ਗੱਲ ਹੈ ਜੀ, ਬੜਾ ਨਾਂ ਰੋਸ਼ਨ ਕਰ ਰਿਹਾ ਮੁੰਡਾ, ਬਹੁਤ ਗੁਰੂ ਸਾਹਿਬ ਮਿਹਰ ਕਰਨ ਜੀ।
ਹਾਂਜੀ ਜੀ, ਮਿਹਰਬਾਨੀ, ਬਹੁਤ ਬਹੁਤ ਮਿਹਰਬਾਨੀ, ਆਪਨੇ ਕਾਲ, ਮਿਹਰਬਾਨੀ, ਆਪਨੇ ਕਾਲ ਕਰਕੇ ਆਏ, ਬਹੁਤ ਬਹੁਤ ਧੰਨਵਾਦ ਸਾਹਿਬ।
ਬਹੁਤ ਵਧਾਈ ਦਾ, ਗੁਰੂ ਸਾਹਿਬ ਮਿਹਰ ਰੱਖਣ ਜੀ।
ਬਹੁਤ ਖੁਸ਼ੀ ਹੈ ਜੀ ਸਾਹਿਬ, ਆਪਨੇ ਕਾਲ ਕੀਤਾ, ਟਾਈਮ ਕੱਢਿਆ ਸਾਡੇ ਵਾਸਤੇ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਪਰਿਵਾਰ ਵੱਲੋਂ, ਬੱਚੇ ਵੱਲੋਂ।
ਚਲੋ,
ਹਾਂਜੀ, thank you.
ਧੰਨਵਾਦ। Okay, thank you. ਬਹੁਤ ਬਹੁਤ ਧੰਨਵਾਦ ਟਾਈਮ ਕੱਢਣ ਵਾਸਤੇ ਜੀ।
ਵਧਾਈਆਂ ਜੀ, ਗੁਰੂ ਸਾਹਿਬ ਮਿਹਰ ਰੱਖਣ। ਬਹੁਤ ਵਾਹਿਗੁਰੂ ਜੀ ਕਾ ਖਾਲਸਾ ਫਤਿਹ ਜੀ। ਗੁਰੂ ਸਾਹਿਬ ਕਿਰਪਾ ਰੱਖਣ, ਕਾਮਯਾਬੀਆਂ ਬਖਸ਼ਣ।
ਹਾਂਜੀ ਹਾਂਜੀ ਹਾਂਜੀ,
ਠੀਕ ਠੀਕ।
ਠੀਕ ਹੈ, ਸਤਿ ਸ਼੍ਰੀ ਅਕਾਲ ਜੀ।
ਜ਼ਿਆਦਾਤਰ ਬੱਚੇ ਪਲੱਸ 2 ਕਰਦੇ ਆ, ਜਿਸ ਤਰ੍ਹਾਂ ਤੁਸੀਂ ਵੀ ਆਈਲਟਸ ਕੀਤੀ, ਬਾਹਰ ਦਾ ਰੁਖ ਕਰਦੇ ਆ। ਬਾਹਰ ਦਾ ਰੁਖ ਕਰਨ ਦੀ ਬਜਾਏ ਦੇਸ਼ ਸੇਵਾ ਨੂੰ ਪਹਿਲ ਦਿੱਤੀ ਹੈ।
ਹਾਂਜੀ, ਦੇਖੋ, ਮੇਰਾ ਤਾਂ ਇਹ ਮੰਨਣਾ ਹੈ ਕਿ ਜਿੱਦਾਂ ਕਿ ਮੈਂ ਆਪਣੇ ਪਾਸਟ ਤੋਂ, ਆਪਣੇ ਪਿਛਲੇ ਇਤਿਹਾਸ ਤੋਂ ਇਹੋ ਸਿੱਖਿਆ ਹੈ ਕਿ ਘਰ ਪਰਿਵਾਰ ਦੂਰ ਰਹਿ ਕੇ ਬੱਚਾ ਕੁਛ ਨਹੀਂ ਸਿੱਖ ਸਕਦਾ, ਬਹੁਤ ਔਕੜਾਂ ਦੁੱਖ ਹੁੰਦੇ ਨੇ। ਮੈਂ ਸ਼ੁਰੂ ਤੋਂ ਹੀ ਦੂਰ ਰਿਹਾ ਅਤੇ ਮੇਰੇ ਮਨ 'ਚ ਇਹੀ ਸੀਗਾ ਕਿ ਬਾਹਰ ਜਾ ਕੇ ਵੀ ਜੇ ਮੈਂ ਦੂਰ ਰਹਿਣਾ ਘਰਦਿਆਂ ਤੋਂ, ਫਿਰ ਤਾਂ ਸਾਰੀ ਸਾਰੀ ਉਮਰ ਬਾਹਰ ਹੀ ਰਹਿਣਾ, ਫਿਰ ਤਾਂ ਘਰਦਿਆਂ ਨਾਲ ਨਹੀਂ ਰਹਿ ਸਕਦਾ। ਤਾਂ ਜੇ ਕਿਉਂਕਿ ਸਾਡਾ ਯੂਥ ਇਹ ਸੋਚਦਾ ਹੈ ਕਿ ਇੱਕ ਵਾਰੀ ਤੁਸੀਂ 12ਵੀਂ ਕਰ ਲਈ, ਉਸ ਤੋਂ ਬਾਅਦ ਕੋਈ ਹੋਰ ਆਪਸ਼ਨ ਨਹੀਂ ਹੈਗਾ। ਤਾਂ ਇੱਕ ਆਪਸ਼ਨ ਜਿਹੜਾ ਸਾਨੂੰ ਸਰਕਾਰ ਦਿੰਦੀ ਹੈ, ਸਾਨੂੰ ਜਿਹੜੀ ਆਰਮੀ ਦਿੰਦੀ ਹੈ ਕਿ ਤੁਸੀਂ ਇੰਨੀਆਂ SSB ਜਿਹੜੀਆਂ ਇੰਟਰਵਿਊ ਨਿਕਲਦੀਆਂ ਨੰਬਰਾਂ ਦੇ ਬੇਸ 'ਤੇ ਹੀ ਨਿਕਲਦੀਆਂ, ਤੁਹਾਨੂੰ ਪੇਪਰ ਦੇਣ ਦੀ ਵੀ ਜ਼ਰੂਰਤ ਨਹੀਂ ਪੈਂਦੀ। ਤਾਂ ਮੈਂ ਉਸ ਵੱਲ ਆਪਣਾ ਰੁਖ ਕੀਤਾ।
ਓਪਰਚੁਨਿਟੀਜ਼ ਇੱਥੇ ਵੀ ਬਹੁਤ ਹੈ ਜੇ ਜਜ਼ਬਾ ਹੈ, ਮਿਹਨਤ ਕਰੋ।
ਹਾਂਜੀ ਹਾਂਜੀ, ਬਸ ਇੱਕ ਪ੍ਰੋਪਰ ਗਾਈਡੈਂਸ ਦੀ ਲੋੜ ਹੈ, ਇੱਕ ਪ੍ਰੋਪਰ ਸਾਨੂੰ ਇੱਕ ਰਾਹ ਦੀ ਲੋੜ ਹੈ। ਜੇ ਉਹ ਦਿੱਤਾ ਜਾਵੇ ਨੌਜਵਾਨ ਨੂੰ ਤਾਂ ਮੈਨੂੰ ਯਕੀਨ ਹੈ ਕਿ ਮੇਰੇ ਵਰਗੇ ਬਹੁਤ ਲੈਫਟੀਨੈਂਟ ਇਸ ਏਰੀਆ ਤੋਂ ਨਿਕਲ ਸਕਦੇ ਨੇ।
ਅੱਜ ਭਰਾ ਤੇ ਕਿੰਨਾ ਕੁ ਪ੍ਰਾਊਡ ਫੀਲ ਕਰਦੇ ਹੋ, ਕਿੰਨਾ ਕੁ ਮਾਣ?
ਬਹੁਤ ਪ੍ਰਾਊਡ ਫੀਲ ਕਰਦੇ।
ਤੁਸੀਂ ਵੀ ਟਰਾਈ ਕਰ ਰਹੇ ਹੋ?
ਹਾਂਜੀ, ਮੈਂ ਵੀ ਇਸੇ ਲਾਈਨ 'ਚ ਹੀ ਜਾਣਾ ਹੈ।
ਕਿਹੜੀ ਕਲਾਸ 'ਚ ਹੋ ਤੁਸੀਂ?
ਪਲੱਸ 1 'ਚ।
ਅੱਛਾ, ਪਲੱਸ 2 ਕਰਕੇ ਐਨਡੀਏ ਕਰੋ।
ਹਾਂਜੀ।
ਆਲ ਦੀ ਬੈਸਟ ਭਾਜੀ। ਲਾਸਟ, ਨੌਜਵਾਨ ਪੀੜ੍ਹੀ ਨੂੰ ਜਾਂ ਸਭ ਤੋਂ ਪਹਿਲਾਂ ਇੱਕ ਸਵਾਲ, ਜਿਸ ਤਰ੍ਹਾਂ ਦੇ ਅੱਜ ਪਿੰਡ ਵੱਲੋਂ ਸਵਾਗਤ ਕੀਤਾ ਗਿਆ ਹੈ, ਉਹ ਕਿਸ ਤਰ੍ਹਾਂ ਦੇਖਦੇ ਹੋ ਉਸ ਨੂੰ? ਕਿੰਨੀ ਖੁਸ਼ੀ ਹੈ ਜੇ ਆਪਣੇ ਘਰ ਦੇ ਅੰਦਰ, ਆਪਣੇ ਪਿੰਡ ਦੇ ਅੰਦਰ ਪੂਰਾ ਪਿੰਡ ਇਕੱਠਾ ਹੋ ਕੇ ਵਿਆਹ ਵਾਂਗੂ ਜਸ਼ਨ ਮਨਾ ਰਿਹਾ?
ਜੇ ਮੈਨੂੰ ਤਾਂ ਦੱਸਿਆ ਗਿਆ ਸੀਗਾ ਕਿ ਅਖੰਡ ਪਾਠ ਦਾ ਆਪਣਾ ਪਾਠ ਰਖਾਇਆ ਗਿਆ ਹੈ, ਮੈਨੂੰ ਇੰਨਾ ਸੀਗਾ ਕਿ ਚਲੋ ਮੇਰੇ ਸਾਰਾ ਪਰਿਵਾਰ ਇਕੱਠਾ ਹੋਏਗਾ, ਮਿਲਾਂਗੇ, ਬਟ ਇੰਨਾ ਭਰਵਾਂ ਸਵਾਗਤ ਮਿਲੇਗਾ। ਪਿਛਲੇ ਆਪਣੇ ਪਹੁੰਚ ਮਾਰਗ ਤੋਂ ਲੈ ਕੇ ਭਿੱਟੇਵੱਡ ਪਿੰਡ ਤੋਂ ਲੈ ਕੇ ਇੱਥੋਂ ਤੱਕ ਪੂਰਾ ਕਾਫਲਾ ਮੇਰੇ ਨਾਲ ਸੀ। ਮੈਨੂੰ ਇੰਨੀ ਉਮੀਦ ਨਹੀਂ ਸੀ ਕਿ ਪੂਰਾ ਪਰਿਵਾਰ ਇਕੱਠਾ ਹੋ ਕੇ, ਪੂਰਾ ਮੇਰੇ ਨਾਲ ਪਿੰਡ ਇਕੱਠਾ ਹੋ ਕੇ ਆਏਗਾ। ਇੰਨੇ ਬਜ਼ੁਰਗ ਰਾਹ 'ਚ ਖੜ੍ਹੇ ਸੀ। ਮੈਂ ਬਹੁਤ ਜ਼ਿਆਦਾ ਖੁਸ਼ੀ ਹੋਈ ਮੈਨੂੰ ਇੰਨਾ ਪਰਿਵਾਰ ਦੇਖ ਕੇ, ਅਤੇ ਮੈਂ ਇਹੀ ਉਮੀਦ ਕਰਦਾ ਹਾਂ ਕਿ ਜਿਹੜੀਆਂ ਉਮੀਦਾਂ ਜਿਹੜੀਆਂ ਇਹਨਾਂ ਨੇ ਮੇਰੇ 'ਤੇ ਆਸਾਂ ਲਾਈਆਂ ਨੇ, ਉਸ 'ਤੇ ਮੈਂ ਖਰਾ ਉਤਰ ਸਕਾਂ। ਅਤੇ
ਮਜੀਠੀਆ ਸਾਹਿਬ ਨੇ ਵੀ ਵਧਾਈ ਦਿੱਤੀ ਹੈ ਫੋਨ ਕਰਕੇ ਤੁਹਾਨੂੰ।
ਮੈਨੂੰ ਮਜੀਠੀਆ ਸਾਹਿਬ ਨੂੰ ਬਹੁਤ ਬਹੁਤ ਧੰਨਵਾਦ, ਟਾਈਮ ਕੱਢ ਕੇ ਵੀਡੀਓ ਕਾਲ ਕੀਤੀ ਹੈ। ਹਾਲਾਂਕਿ ਜੇ ਸਾਡੇ ਨਾਲ ਖੜ੍ਹੇ ਹੁੰਦੇ ਤਾਂ ਮੈਨੂੰ ਹੋਰ ਜ਼ਿਆਦਾ ਖੁਸ਼ੀ ਹੁੰਦੀ, ਬਟ ਇਹਨਾਂ ਟਾਈਮ ਕੱਢਣ ਵਾਸਤੇ ਬਹੁਤ ਬਹੁਤ ਧੰਨਵਾਦ ਹੈ। ਮੈਂ ਬਿਲਕੁਲ ਵੀ ਉਮੀਦ ਨਹੀਂ ਕਰ ਰਿਹਾ ਸੀ ਕਿ ਮੈਨੂੰ ਵੀਡੀਓ ਕਾਲ ਆ ਕੇ ਮੁਬਾਰਕਬਾਦ ਦੇਣਗੇ।
ਕਿੰਨਾ ਕੁ ਚਾਅ ਜੀ ਪੂਰੇ ਪਿੰਡ ਨੂੰ ਅੱਜ?
ਬਹੁਤ ਜ਼ਿਆਦਾ ਮਾਣ ਵਾਲੀ ਗੱਲ ਹੈ ਜੀ, ਸਾਡੇ ਇਲਾਕੇ ਦਾ, ਸਾਡੀ ਬਾਰਡਰ ਬੈਲਟ ਦਾ ਸਾਰੇ ਵੀਰ ਨੇ ਨਾਂ ਰੌਸ਼ਨ ਕੀਤਾ ਹੈ। ਮੇਰਾ ਭਤੀਜਾ ਜੀ, ਮੈਨੂੰ ਬਹੁਤ ਫਖਰ ਵਾਲੀ ਗੱਲ ਹੈ, ਸਾਡੇ ਪਿੰਡ ਲਈ, ਸਾਡੇ ਨਗਰ ਦੇ ਇਲਾਕੇ ਦੇ ਲਈ ਮਾਣ ਵਾਲੀ ਗੱਲ ਹੈ ਜੀ, ਏਡੇ ਵੱਡੇ ਅਫਸਰ ਸਾਡੇ ਬਣ ਕੇ ਜਿਹੜਾ ਇਹ ਵੀਰ ਆਇਆ।
ਸਰ ਮੰਗਲ ਸਿੰਘ ਜੀ, ਕਿੰਨੀ ਖੁਸ਼ੀ ਹੈ ਪੋਤਾ ਅਫਸਰ ਬਣ ਕੇ ਪਰਤਿਆ ਜੀ, ਉਹ ਵੀ ਫੌਜ ਦਾ ਅਫਸਰ।
ਬਹੁਤ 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 ਜ਼ਿਆਦਾ ਖੁਸ਼ੀ ਹੋਈ ਹੈ, ਬਹੁਤ ਜੋ ਖੁਸ਼ੀ ਹੈ। ਇਹ ਹੈ ਵੀ ਇਹਨੂੰ ਆਹ ਆਖਿਆ ਵੀ ਪੜ੍ਹਾਈ ਕਰੀ ਜਾ ਤੇ ਖਰਚੋਂ ਨਾ ਡਰੀ, ਕਿਉਂ ਜਿੰਨਾ ਇਹ ਪੜ੍ਹਾਈ ਕਰੀ ਖਰਚ ਬੜਾ ਲੱਗਦਾ, ਇਸ ਕਰਕੇ ਹਲਾਸ਼ੇਰੀ ਦੇਈ ਗਿਆ।
ਸ਼ਰਾਰਤਾਂ ਸ਼ੁਰੂ ਤਾਂ ਨਹੀਂ ਕਰਦੇ ਛੋਟਾ ਹੁੰਦਾ?
ਉਹਦੇ ਬੱਚੇ ਹਾਲ ਸੇਵਾ ਬੜੀ ਕਰਦਾ, ਉਹਦੇ ਨਿੱਕਾ ਹੁੰਦਾ ਵੀ ਤੇ ਨਹੀਂ ਨਹੀਂ, ਲੋੜ ਨਹੀਂ ਪਈ।
ਸੇਵਾ ਸੇਵਾ ਕਰਦੇ ਹੁੰਦੇ ਸੀ ਕਿ ਨਹੀਂ ਹੁੰਦੇ? ਨਹੀਂ, ਛਿੱਤਰ ਪਰੇਡ ਵੀ ਕੀਤੀ ਕਦੇ ਕਿ ਨਹੀਂ? ਲੋੜ ਨਹੀਂ ਪਈ?
ਜਿਹੜਾ ਕੰਮ ਆਖਿਆ ਕਰੀ ਗਿਆ, ਆਪਣੇ ਆਪ ਕੀਤਾ ਉਹਨੇ। ਹਾਂਜੀ, ਸਾਰੇ ਇਲਾਕੇ ਨੇ ਖੁਸ਼ੀ ਮਨਾਈ, ਜ਼ਿਲ੍ਹੇ ਨੇ ਸਾਹਿਬ ਨੇ ਖੁਸ਼ੀ ਮਨਾਈ।
ਕਿੰਨੀ ਖੁਸ਼ੀ ਹੈ ਕਿ ਮਤਲਬ ਪੋਤਰੇ ਨੇ ਪੂਰੇ ਪਿੰਡ ਦਾ ਨਾਂ ਰੋਸ਼ਨ ਕੀਤਾ।
ਬਹੁਤ ਬਹੁਤ ਜ਼ਿਆਦਾ। ਮੈਂ ਕਿਹਾ ਵੀ ਇਹਨੇ ਆਪਣੀ ਮਿਹਨਤ ਦਾ ਮੁੱਲ ਮੋੜਿਆ, ਮਿਹਨਤ ਬੜੀ ਕੀਤੀ ਜ਼ਿਲ੍ਹੇ ਦੇ ਵਿੱਚ ਇਹਨੇ। ਹਾਂਜੀ।
ਅੱਗੇ ਇਹ ਸੋਚਿਆ ਕਿ ਜੋ ਮੈਨੂੰ ਦੇਸ਼ ਨੇ ਜਿਸ ਹਿਸਾਬ ਨਾਲ ਮੈਨੂੰ ਉਹਨਾਂ ਨੇ ਰੈਂਕ ਲਾਏ ਨੇ, ਜੋ ਸਰਕਾਰ ਮੇਰੇ ਤੋਂ ਜਾਂ ਫੌਜ ਮੇਰੇ ਤੋਂ ਉਮੀਦ ਕਰਦੀ ਹੈ, ਜੋ ਇਹਨੇ ਸਾਰੇ ਅੱਜ ਮੇਰੇ ਪਿੰਡ ਵਾਸੀ ਇੱਥੇ ਆਏ ਨੇ ਮੇਰੇ ਤੋਂ ਉਮੀਦ ਕਰਦੇ ਨੇ ਕਿ ਮੈਂ ਹੋਰ ਅੱਗੇ ਵਧਾਂ ਅਤੇ ਜਿੱਥੇ ਮੈਨੂੰ ਪੋਸਟਿੰਗ ਮਿਲਦੀ ਹੈ, ਜਿੱਥੇ ਵੀ ਮੈਨੂੰ ਇਹ ਆਪਣਾ ਪੋਸਟ ਕਰਦੇ ਨੇ, ਉੱਥੇ ਮੈਂ ਵਧੀਆ ਆਪਣੇ ਦੇਸ਼ ਦੀ ਸੇਵਾ ਕਰਾਂ ਅਤੇ ਜੋ ਮੇਰੇ ਤੋਂ ਮੰਗਿਆ ਗਿਆ ਉਹ ਮੈਂ ਪੂਰਾ ਕਰਾਂ।
ਬਿਲਕੁਲ ਪੂਰੀ ਤਨਦੇਹੀ ਦੇ ਨਾਲ ਦੇਸ਼ ਦੀ ਸੇਵਾ ਕਰਾਂ, ਜਿਨ੍ਹਾਂ ਆਸਾਂ ਉਮੀਦਾਂ ਦੇ ਨਾਲ, ਜਿੰਨੀ ਸਖਤ ਮਿਹਨਤ ਤੋਂ ਬਾਅਦ ਮੇਰੀ ਇਹ ਸਿਲੈਕਸ਼ਨ ਹੋਈ ਹੈ, ਉਸ ਕਸੌਟੀ ਤੇ ਉਹਨਾਂ ਆਸਾਂ ਉਮੀਦਾਂ ਤੇ ਪੂਰਾ ਉਤਰਾਂ। ਇਹ ਕਹਿਣਾ ਹੈ ਲੈਫਟੀਨੈਂਟ ਮਨਿੰਦਰਪਾਲ ਸਿੰਘ ਦਾ। ਔਰ ਨੌਜਵਾਨ ਪੀੜ੍ਹੀ ਨੂੰ ਅਪੀਲ ਹੈ, ਸਲਾਹ ਹੈ ਕਿ ਦੇਸ਼ ਦੇ ਅੰਦਰ ਵੀ ਓਪਰਚੁਨਿਟੀਜ਼ ਬਹੁਤ ਨੇ, ਜੇ ਤਨਦੇਹੀ ਨਾਲ ਮਿਹਨਤ ਕੀਤੀ ਜਾਵੇ ਤਾਂ ਇੱਥੇ ਵੀ ਵੱਡਾ ਮੁਕਾਮ ਹਾਸਲ ਕੀਤਾ ਜਾ ਸਕਦਾ, ਜਿਹਦੀ ਜਿਉਂਦੀ ਜਾਗਦੀ ਮਿਸਾਲ ਹੈ ਲੈਫਟੀਨੈਂਟ ਮਨਿੰਦਰਪਾਲ ਸਿੰਘ ਬਾਠ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, Amritsar.